ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਰਨਜੀਤ ਸਿੰਘ, ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਜਿਸ ਵਿਸ਼ੇ ਤੇ ਬੋਲ ਰਿਹਾ, ਉਹ ਵਿਸ਼ਾ ਹੈਗਾ ਵਾ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਆਰੰਭ ਕੀਤੀ ਗਈ ਸੀ, ਉਹਦੇ ਸਬੰਧ ਵਿੱਚ ਡੈਲੀਗੇਟ ਚੁਣੇ ਗਏ ਆ ਪੂਰੇ ਪੰਜਾਬ ਦੇ ਵਿੱਚ, ਔਰ ਡੈਲੀਗੇਟ ਚੁਣਨ ਤੋਂ ਬਾਅਦ ਪ੍ਰਧਾਨ ਦੀ ਚੋਣ ਪ੍ਰਕਿਰਿਆ ਚੱਲਣੀ ਸੀ। ਔਰ ਉਹਦੇ ਸਬੰਧ ਵਿੱਚ 2-3 ਦਿਨ ਤੋਂ ਬਹੁਤ ਜਿਹੜਾ ਇੱਕ ਗੰਭੀਰ ਮਸਲਾ ਚੱਲ ਰਿਹਾ ਕਿ ਇਹ ਜਿਵੇਂ ਕਹਿ ਦਈਏ ਖੋਹਾ ਮਾਈ ਵਾਲਾ ਕੰਮ ਚੱਲ ਰਿਹਾ। ਕਿ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਸਾਡੇ ਜਿਹੜੇ ਸੀਨੀਅਰ ਲੀਡਰ ਨੇ, ਜਿਹੜੇ ਪੰਜ ਮੈਂਬਰੀ ਦੀ ਕਮੇਟੀ ਦੇ ਮੈਂਬਰ ਵੀ ਨੇ, ਉਹ ਵੀ ਬੜੇ ਸਤਿਕਾਰਯੋਗ ਨੇ, ਚੰਗੇ ਕਿਰਦਾਰ ਵਾਲੇ ਸਿੰਘ ਨੇ। ਔਰ ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਕਿ ਜੇ ਅਸੀਂ ਖੋਹਾ ਮਾਈ ਵਾਲਾ ਕੰਮ ਭਰਤੀ ਵਾਲਾ ਕਰਾਂਗੇ, ਮੈਂ ਕਿਸੇ ਤੇ ਸਵਾਲ ਨਹੀਂ ਖੜ੍ਹਾ ਕਰਦਾ ਕਿ ਇਹਨੂੰ ਬਣਾ ਦਿਓ, ਉਹਨੂੰ ਬਣਾ ਦਿਓ, ਮੈਂ ਖੜ੍ਹਾ ਕਰਦਾ ਵਾਂ ਕਿ ਫਿਰ ਸੁਖਬੀਰ ਵਿੱਚ ਤੇ ਤੁਹਾਡੇ ਵਿੱਚ ਕੋਈ ਫਰਕ ਨਹੀਂ ਨਜ਼ਰ ਆਊਗਾ। ਅਸੀਂ ਸਾਰੀ ਸਿੱਖ ਕੌਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਅਕਾਲ ਤਖਤ ਸਾਹਿਬ ਨੂੰ ਹਰ ਇੱਕ ਦੇਸ਼ ਵਿੱਚ ਬੈਠਾ, ਵਿਦੇਸ਼ ਵਿੱਚ ਬੈਠਾ, ਪੰਜਾਬ ਵਿੱਚ ਹਰ ਇੱਕ ਜਿਹੜਾ ਸਿੱਖ ਆ, ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਸਮਰਪਿਤ ਆ ਤੇ ਫਿਰ ਸਾਨੂੰ ਸੋਚ ਵੱਡੀ ਰੱਖਣੀ ਚਾਹੀਦੀ ਆ, ਸਾਡੀ ਨੇਚਰ ਏਡੀ ਕੁ ਤਗੜੀ ਹੋਣੀ ਚਾਹੀਦੀ ਆ ਕਿ ਅਸੀਂ ਬਹੁਤ ਵੱਡਾ ਜਿਹੜਾ ਵਾ ਚੰਗਾ ਰਿਜ਼ਲਟ ਜਿਹੜਾ ਵਾ ਸਿੱਖ ਕੌਮ ਨੂੰ ਦਈਏ। ਔਰ ਇਹ ਵੀ ਹੋ ਸਕਦਾ ਵਾ ਕਿ ਜਿਹੜੇ ਡੈਲੀਗੇਟ ਤੁਸੀਂ ਚੁਣੇ ਆ, ਉਹਨਾਂ ਡੈਲੀਗੇਟਾਂ ਨੂੰ ਕਿਸੇ ਜਗ੍ਹਾ ਧਾਰਮਿਕ ਸਥਾਨ ਤੇ ਕਿਸੇ ਵੀ ਗੁਰੂ ਘਰ ਦੇ ਵਿੱਚ ਤੁਸੀਂ ਮੀਟਿੰਗ ਰੱਖ ਲਓ, ਉੱਥੇ ਬੁਲਾ ਲਓ, ਉਹਨਾਂ ਦੀ ਵੋਟਿੰਗ ਕਰਾਈ ਜਾਵੇ ਔਰ ਜਿਹੜੇ ਜਿਹੜੇ ਦਾਅਵੇਦਾਰ ਆ ਉਹਨਾਂ ਦੇ ਨਾਂ ਜਿਹੜੇ ਆ, ਉਹਨਾਂ ਦੇ ਨਾਂ ਤੇ ਉਹਨਾਂ ਨੂੰ ਚੋਣ ਪ੍ਰਕਿਰਿਆ ਦੇ ਵਿੱਚ ਲੈ ਲਓ ਕਿ ਕਲੀਅਰ ਇਹ ਨਜ਼ਰ ਆਵੇ ਕਿ ਵਾਕਿਆ ਇਹ ਯਾਰ ਪੰਥ ਪ੍ਰਸਤੀ ਜਿਹੜੀ ਆ, ਪੰਥ ਦੀ ਅਗਵਾਈ ਵਿੱਚ ਜਿਹੜਾ ਇਹ ਪ੍ਰਧਾਨ ਚੁਣਿਆ ਗਿਆ। ਜੇ ਤੁਸੀਂ ਵੀ ਇੱਦਾਂ ਹੀ ਦਾਅਵੇਦਾਰੀ ਫਲਾਣੇ ਦਾ ਨਾਂ ਦੇ ਦਿਓ, ਢੀਂਗੜੇ ਦਾ ਨਾਂ ਦੇ ਦਿਓ, ਉਹਦਾ ਨਾਂ ਦੇ ਦਿਓ, ਤੇ ਫਿਰ ਉਹ ਫਰਕ ਤਾਂ ਕੋਈ ਨਿਕਲਣਾ ਨਹੀਂ ਗਾ। ਫਿਰ ਤਾਂ ਉਹ ਕਹਾਣੀ ਬਣ ਜੂਗੀ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ। ਮੇਰੀ ਜਥੇਦਾਰਾਂ ਨੂੰ ਅਪੀਲ ਆ ਔਰ ਪੰਜ ਮੈਂਬਰੀ ਕਮੇਟੀ ਨੂੰ ਵੀ ਅਪੀਲ ਆ ਔਰ ਜਿੰਨੇ ਵੀ ਹੋਰ ਆਗੂ ਆ ਉਹਨਾਂ ਨੂੰ ਅਪੀਲ ਆ ਕਿ ਅਸੀਂ ਕੁਰਬਾਨੀਆਂ ਨੂੰ ਇਸ ਤਰੀਕੇ ਨਾਲ ਜਿਹੜਾ ਵਾ ਜਨਤਕ ਨਾ ਕਰੀਏ ਕਿ ਸਿਰਫ ਕੁਰਬਾਨੀ ਅਹੁਦੇਦਾਰੀਆਂ ਵਾਸਤੇ ਦਿੱਤੀ ਜਾ ਸਕਦੀ ਆ। ਫਿਰ ਤਾਂ ਕੁਰਬਾਨੀ ਅਸੀਂ ਅੱਜ ਦੀ ਕੁਰਬਾਨੀ ਨੂੰ ਤਾਂ ਫਿਰ ਇਹ ਕਹਾਂਗੇ ਕਿ ਯਾਰ, ਕੁਰਬਾਨੀ ਦਿਓ ਤੇ ਅਹੁਦਾ ਲਓ। ਪਰ ਜਿਹੜਾ ਸਿੱਖ ਸਿਧਾਂਤ ਆ ਨਾ, ਸਿੱਖ ਸਿਧਾਂਤ ਬਹੁਤ ਉੱਚਾ ਤੇ ਸੁੱਚਾ ਵਾ। ਇਹਦੇ ਵਿੱਚ ਬੜੇ ਬੜੇ ਤਗੜੇ ਕੁਰਬਾਨੀਆਂ ਵਾਲੇ ਪਰਿਵਾਰ ਬੈਠੇ ਨੇ, ਬੜੇ ਬੜੇ ਤਗੜੇ ਜਰਨੈਲ ਬੈਠੇ ਨੇ, ਉਹਨਾਂ ਨੂੰ ਅਣਗੌਲਿਆ ਵੀ ਕੀਤਾ ਗਿਆ ਵਾ। ਕਿਤੇ ਨਾ ਕਿਤੇ ਸਾਡੀਆਂ ਸਿੱਖ ਜਿਹੜੀਆਂ ਜਥੇਬੰਦੀਆਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਉਹਨਾਂ ਨੇ ਵੀ ਕੁਰਬਾਨੀਆਂ ਵਾਲੇ ਪਰਿਵਾਰਾਂ ਦੀ ਸਾਰ ਨਹੀਂ ਲਈ। ਮੈਂ ਸੱਚ ਬੋਲ ਰਿਹਾ, ਕਈਆਂ ਨੂੰ ਚੁੱਭਣੀ ਇਹ ਗੱਲ, ਚੁੱਭਣੀ ਤੇ ਚੁੱਭੇ, ਪਰ ਸੱਚ ਬੋਲਣਾ ਜਿਹੜਾ ਕੋਈ ਗੁਨਾਹ ਨਹੀਂ ਗਾ। ਸੱਚ ਬੋਲਣ ਨਾਲ ਹਮੇਸ਼ਾ ਹੀ ਜਿਹੜਾ ਵਾ ਹਨੇਰਾ ਦੂਰ ਹੁੰਦਾ ਵਾ, ਜਿਹੜਾ ਝੂਠ ਦਾ ਹਨੇਰਾ ਉਹ ਸੱਚ ਨਾਲ ਹੀ ਦੂਰ ਹੋਣਾ ਵਾ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜੇ ਤੁਸੀਂ ਕੁਰਬਾਨੀਆਂ ਵਾਲੇ ਕੰਸੈਪਟ ਤੇ ਭਰਤੀਆਂ ਕਰ ਲਈਆਂ, ਇਲੈਕਸ਼ਨਾਂ ਲੜਨੀਆਂ ਸ਼ੁਰੂ ਕਰ ਦਿੱਤੀਆਂ, ਤੇ ਫਿਰ ਤੇ ਤੁਸੀਂ ਜਿਹੜੇ ਕੁਝ ਇੱਦਾਂ ਦੇ ਚਿਹਰੇ ਹੈਗੇ ਜਿਨ੍ਹਾਂ ਦਾ ਕੋਈ ਕੁਰਬਾਨੀ ਕੋਈ ਨਹੀਂ ਗੀ, ਜਿਹੜੇ ਸਿਰਫ ਕੇਵਲ ਤੇ ਕੇਵਲ, ਮੈਂ ਪੰਜਾਬੀ 'ਚ ਕਹੂੰਗਾ ਕਿ ਬਨਾਉਟੀ ਤੌਰ ਤੇ ਆਏ ਆ। ਜੇ ਕਿਸੇ ਨੂੰ ਇਹ ਗੱਲ ਸਾਡੇ ਕੋਲ ਕਲੀਅਰ ਕਰਾਉਣੀ ਹੈ ਤਾਂ ਸਾਹਮਣੇ ਬਹਿ ਕੇ ਅਸੀਂ ਉਹਦੇ ਨਾਲ ਸਲਾਹ ਮਸ਼ਵਰਾ ਕਰ ਸਕਦੇ ਹਾਂ, ਜਨਤਕ ਹੋ ਕੇ ਡਿਬੇਟ ਵੀ ਕਰ ਸਕਦੇ ਹਾਂ, ਦੱਸ ਸਕਦੇ ਹਾਂ ਕਿ ਕਿਹੜੇ ਜਿਹੜੇ ਬਨਾਉਟੀ ਆਏ ਤੇ ਕਿਹੜੇ ਜਿਹੜੇ ਕੌਮ ਲਈ ਕੁਛ ਕਰਕੇ ਚਲੇ ਗਏ, ਕਿਵੇਂ ਦੇ ਹਾਲਾਤ ਸਿੱਖ ਕੌਮ ਦੇ ਆ। ਪਰ ਮੈਂ ਉਹ ਗੱਲ 'ਚ ਨਹੀਂ ਪੈਣਾ ਚਾਹੁੰਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਤੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਵਾਲਾ ਬੰਦਾ ਜੇ ਇੱਦਾਂ ਦਾ ਕੰਮ ਕਰਦਾ ਤੇ ਫਿਰ ਕੌਮ ਦੇ ਵਿੱਚ ਮੈਸੇਜ ਕੀ ਜਾਂਦਾ ਵਾ? ਬਹੁਤ ਗਲਤ ਮੈਸੇਜ ਜਾਂਦਾ। ਸਾਡੀ ਆਉਣ ਵਾਲੀ ਪੀੜ੍ਹੀ, ਉਹਨਾਂ 'ਚੋਂ ਵੀ ਕੱਲ੍ਹ ਨੂੰ ਕਿਸੇ ਨੇ ਲੀਡਰ ਬਣਨਾ, ਕਿਸੇ ਨੇ ਜਥੇਦਾਰ ਬਣਨਾ, ਕਿਸੇ ਨੇ ਸ਼੍ਰੋਮਣੀ ਕਮੇਟੀ ਮੈਂਬਰ ਬਣਨਾ ਵਾ, ਤੇ ਅਸੀਂ ਮਾੜਾ ਅਸਰ ਨਾ ਪਾਈਏ, ਕਿਉਂਕਿ ਜੇ ਇਹ ਇਹੋ ਜਿਹੀ ਹਰਕਤਾਂ ਹੁੰਦੀਆਂ ਤੇ ਸਾਡੀ ਸਾਰੀ ਕੌਮ ਜਿਹੜੀ ਆ ਉਸ ਨਮੋਸ਼ੀ ਦਾ ਹਿੱਸਾ ਬਣਦੀ ਆ। ਤੇ ਮੇਰੀ ਹੱਥ ਜੋੜ ਕੇ ਅਪੀਲ ਆ ਕਿ ਤੁਸੀਂ ਪ੍ਰਧਾਨਗੀ ਦੇ ਪਿੱਛੇ ਲੜੋ ਨਾ, ਕਿਉਂਕਿ ਅਸੀਂ ਤੇ ਉਹ ਆ ਜਿਨ੍ਹਾਂ ਨੇ ਕਈ ਵਾਰਾਂ ਦਿੱਲੀ ਜਿੱਤੀ, ਦਿੱਲੀ ਜਿੱਤ ਕੇ ਵਾਪਸ ਕਰ ਦਿੱਤੀ। ਅਸੀਂ ਤੇ ਉਹ ਆ, ਕਈ ਵਾਰਾਂ ਅਸੀਂ ਲੋਕਾਂ ਨੂੰ ਰਾਜ ਲੈ ਕੇ ਦਿੱਤੇ ਆ। ਅੱਜ ਅਸੀਂ ਖੁਦ ਇਸ ਚੀਜ਼ ਲਈ ਤਰਲੋ ਮੱਛੀ ਹੋ ਰਹੇ ਹਾਂ ਕਿ ਮੈਨੂੰ ਕੁਰਸੀ ਮਿਲ ਜੇ, ਮੈਨੂੰ ਕੁਰਸੀ ਮਿਲ ਜੇ। ਅਸੀਂ ਤੇ ਜਿੱਤੀਆਂ ਕੁਰਸੀਆਂ ਵੀ ਵਾਪਸ ਦਿੱਤੀਆਂ, ਤੇ ਅਸੀਂ ਉਹਨਾਂ ਦੇ ਵਾਰਸ ਹਾਂ ਕਿ ਜਿਨ੍ਹਾਂ ਨੇ ਨਵਾਬੀਆਂ ਨੂੰ ਵੀ ਠੋਕਰਾਂ ਮਾਰੀਆਂ ਵਾ। ਧੱਕੇ ਨਾਲ ਨਵਾਬੀਆਂ ਸਰਕਾਰਾਂ ਦਿੰਦੀਆਂ ਸੀ ਤੇ ਉਹ ਸਿੰਘ ਅਗਾੜੀਓਂ ਠੁੱਡ ਮਾਰਦੇ ਸੀ, ਕਹਿੰਦੇ ਅਸੀਂ ਨਵਾਬੀਆਂ ਕੋਲ ਲਈਏ, ਅਸੀਂ ਤਾਂ ਪਾਤਸ਼ਾਹੀ ਦਾਅਵੇ ਦੇ ਦਾਰ ਹਾਂ, ਵੀ ਅਸੀਂ ਤਾਂ ਪਾਤਸ਼ਾਹੀ ਦਾਅਵਾ ਰੱਖਦੇ ਹਾਂ। ਤੇ ਇਸ ਕਰਕੇ ਅਸੀਂ ਉਹ ਹਸਤੀ ਬਣੀਏ, ਅਸੀਂ ਆਪਣੇ ਆਪ ਨੂੰ ਇੰਨਾ ਪ੍ਰਧਾਨਗੀਆਂ ਪਿੱਛੇ ਇੰਨਾ ਜਿਹੜਾ ਵਾ ਨੀਵਾਂ ਨਾ ਲੈ ਕੇ ਜਾਈਏ ਕਿ ਸਾਡਾ ਵਰਲਡ ਲੈਵਲ ਤੇ ਜਿਹੜਾ ਵਾ ਸਾਨੂੰ ਇਸ ਚੀਜ਼ ਦੀ ਨਮੋਸ਼ੀ ਆਵੇ, ਚਾਹੇ ਸਾਨੂੰ ਕਿਤੇ ਨਾ ਕਿਤੇ, ਜਿਵੇਂ ਕਹਿ ਦੇਵਾਂ ਪੰਜਾਬੀ 'ਚ, ਕੋਈ ਗੁਰੇਜ਼ ਨਹੀਂ ਕਹਿਣ ਵਿੱਚ, ਕਿ ਸ਼ਰਮਿੰਦਗੀ ਮਹਿਸੂਸ ਹੋਵੇ। ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਅਪੀਲ ਆ ਕਿ ਆਪਾਂ ਕੁਰਬਾਨੀਆਂ ਨੂੰ ਨਾ ਦਰਸਾਈਏ। ਕੁਰਬਾਨੀਆਂ ਕਰਨ ਵਾਲੇ ਕਦੀ ਕਿਸੇ ਦੇ ਅਗਾੜੀ ਝੋਲੀਆਂ ਨਹੀਂ ਫੈਲਾਉਂਦੇ, ਕਦੀ ਕਿਸੇ ਕੋਲੋਂ ਕੁਛ ਮੰਗਦੇ ਨਹੀਂ ਗੇ, ਕਿਉਂਕਿ ਜਿਹੜਾ ਕੁਰਬਾਨੀ ਕਰਨ ਵਾਲਾ ਹੁੰਦਾ ਨਾ, ਉਹ ਦਾਨੀ ਹੁੰਦਾ, ਦਾਨੀ। ਤੇ ਦਾਨੀ ਕਦੀ ਨਾ ਪ੍ਰਧਾਨਗੀ ਲਈ ਝੋਲੀ ਫੈਲਾਉਂਦਾ ਤੇ ਨਾ ਉਹ ਕਦੀ ਅਹੁਦੇਦਾਰੀ ਲਈ ਝੋਲੀ ਫੈਲਾਉਂਦਾ ਵਾ, ਕਿਉਂਕਿ ਉਹ ਯੋਧਾ ਹੁੰਦਾ ਤੇ ਯੋਧਾ ਕਿਸੇ ਦਾ ਗੁਲਾਮ ਨਹੀਂ ਹੁੰਦਾ। ਯੋਧਾ ਉਹ ਆਜ਼ਾਦ ਹਸਤੀ ਹੁੰਦਾ ਵਾ, ਕਿਉਂਕਿ ਬਾਜ਼ ਜਿਵੇਂ ਕਿਸੇ ਦਾ ਗੁਲਾਮ ਨਹੀਂ, ਤੁਸੀਂ ਉਹਨੂੰ ਪਿੰਜਰੇ ਦੇ ਵਿੱਚ ਪਾ ਦਿਓ, ਉਹ ਸਿਰ ਪਟ ਪਟ ਕੇ ਮਰ ਤੇ ਜਾਊਗਾ, ਪਰ ਪਿੰਜਰੇ 'ਚ ਕਬੂਲ ਨਹੀਂ ਕਰੂਗਾ। ਤੇ ਤੁਸੀਂ ਉਹ ਬਾਜ਼ ਵਾਲੀ ਸੋਚ ਰੱਖੋ, ਸ਼ੇਰਾਂ ਵਾਲੀ ਸੋਚ ਰੱਖੋ। ਤੁਹਾਨੂੰ ਤਾਂ ਸ਼ੇਰ ਮਹਾਰਾਜ ਨੇ ਸ਼ੇਰਾਂ ਤੋਂ ਵੀ ਵੱਡਾ ਰੁਤਬਾ ਦੇ ਦਿੱਤਾ ਸਿੰਘ ਨੂੰ। ਦੋ ਸ਼ੇਰ ਇੱਕ ਬੰਨੇ ਆ ਜਾਣ, ਗੁਰੂ ਸਾਹਿਬ ਨੇ ਆਖਿਆ ਮੇਰਾ ਇੱਕ ਸਿੰਘ ਜਿਹੜਾ ਉਹ ਸ਼ੇਰਾਂ ਦਾ ਵੀ ਸੰਘਾਰ ਕਰਨ ਵਾਲਾ ਸਾਡੇ ਕੋਲ ਜਿਹੜਾ ਰੁਤਬਾ ਵਾ, ਤੇ ਅਸੀਂ ਕਿਹੜੇ ਚੱਕਰਾਂ 'ਚ ਪਏ ਆਂ? ਮੇਰੀ ਹੱਥ ਜੋੜ ਕੇ ਅਪੀਲ ਆ ਕਿ ਤੁਸੀਂ ਡੈਲੀਗੇਟਾਂ ਦੀ ਭਰਤੀ ਜਿਹੜੀ ਕੀਤੀ ਆ, ਉਹਨਾਂ ਕੋਲੋਂ ਵੋਟਾਂ ਪਵਾ ਲਓ ਔਰ ਜੋ ਕੌਮ ਸਹਿਮਤੀ ਦਿੰਦੀ ਆ, ਉਹਨੂੰ ਪ੍ਰਧਾਨ ਬਣਾ ਦਿਓ। ਪ੍ਰਧਾਨਗੀ ਦੇ ਚੱਕਰ 'ਚ ਕੌਮ ਦਾ ਜਨਾਜ਼ਾ ਨਾ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।